ਓਏ ਗਾਂ ਆ ਜਾਣਾ ਪੱਤਰਾ।
ਹੈਲੋ ਗਾਇਸ, ਆਹ ਦੇਖੋ ਜੀ ਕਿੰਨਾ ਪਾਣੀ ਆ। ਆਹ ਦੇਖੋ ਤੁਸੀਂ, ਆਹ ਦੇਖੋ ਕਿੰਨਾ ਪਾਣੀ ਆ।
ਇਹ ਜਗ੍ਹਾ ਤੇ ਸੱਤ ਅੱਠ ਫੁੱਟ ਪਾਣੀ ਆ ਕਹਿੰਦੇ।
ਕਹਿੰਦਾ ਕੌਣ ਆ?
ਬਾਪੂ।
ਅਸੀਂ ਇੱਥੋਂ ਇੰਟਰਵਿਊ ਕੀਤੀ ਸੀ ਇੱਕ ਦੋਵਾਂ ਦੀ, ਪਰ ਜਿਹੜਾ ਬੰਨ ਆ ਉਹ ਬਾਊਪੁਰ ਪਿੰਡ ਇੱਥੋਂ ਪੰਜ ਛੇ ਕਿਲੋਮੀਟਰ ਉੱਧਰ ਆ ਜੀ, ਟੁੱਟਿਆ ਉੱਧਰੋਂ ਆ।
ਆ
ਪਰ ਪਾਣੀ ਆ ਵੀ ਰਾਤ ਨੂੰ ਕਹਿੰਦੇ ਪਿੰਡਾਂ ਵਾਲੇ ਵੀ ਨਿਗਰਾਨੀ ਰੱਖਣ ਡਿਆ ਵੀ ਕੋਈ ਆ ਨਾ ਤੋੜ ਦੇਵੇ, ਇੱਧਰਲਾ ਏਰੀਆ ਫਿਰ ਸਾਰਾ ਡੁੱਬ ਜਾਣਾ।
ਆ ਗਿਆ ਸੀ।
ਅਚਾਰ ਤੇ ਤੂੜੀ।
ਆਪਣੇ ਯਾਰ ਸਤਲੁਜ ਦਾ ਇੱਕੋ ਹੀ ਆ ਨਾ, ਆ ਤੂੜੀ ਯਾਰ ਹਨਾ। ਆਪਣੇ ਸਤਲੁਜ ਦਾ ਬੰਨ ਇੱਕੋ ਹੀ ਆ ਹਨਾ ਚੰਨੀ?
ਹੂੰ।
ਆਹੋ,
ਇਹ ਦੋ ਤਿੰਨ ਆ।
ਵਿੱਚ ਬੰਨੇ ਹੋਏ ਪਿੰਡ ਬੈਠੇ ਆ ਵਿੱਚ।
ਹਾਂ, ਤਾਂ ਹੀ ਤੈਨੂੰ ਗੱਲ ਕਰਦਾ ਬੰਨ ਕੇ। ਠੀਕ ਹੈ, ਸਮਝ ਆ ਗਈ ਮੇਰੇ ਕੋਲ, ਸਮਝ ਆ ਗਈ।
ਮੁੰਡੇ ਮੋੜ ਤੋਂ ਦੂਜੇ ਵਾਲੇ ਪਿੰਡ ਉਹ ਬੰਨ ਦੇ ਵਿੱਚ ਆਈਦਾ, ਅੰਦਰ ਬਾਹਰ ਬੰਨ ਦੇ।
ਆ ਦੇਖੋ ਜੀ ਇੱਧਰ
ਆਹੋ,
ਉਹ ਤਾਂ ਫੇਰ
ਕੀ ਹਾਲ ਆ।
ਇੱਕ ਬੰਨ ਰੋਡ ਦੇ
ਜਿਹੜਾ ਦਰਿਆ ਦਾ ਬੰਨ ਆ ਉਹ ਇੱਥੋਂ ਪੰਜ ਛੇ ਕਿਲੋਮੀਟਰ ਦੂਰ ਆ ਜੀ।
ਉਹ ਬਣਾਉਣਾ ਵੀ ਕਿਵੇਂ ਦਾ ਆ, ਕੱਟ ਲਈ ਬਣਾਇਆ ਵੀ ਸਾਡੀ ਨਾ ਬਣਾਈ, ਮੇਰੀ ਤੇ ਚੰਨੀ ਦੀ ਨਾ ਬਣਾ। ਚੰਨੀ ਨੂੰ ਗੁੱਸਾ ਆਇਆ।
ਏਦਾਂ ਦੇ।
ਸਤਨਾਮ ਸ਼੍ਰੀ ਵਾਹਿਗੁਰੂ।
ਚੰਨੀ ਦਾ ਲਾਲ ਕਾਲਾ ਰੰਗ ਲਾਲ ਹੋ ਗਿਆ ਹੁਣ।
ਸ਼ੀਸ਼ਾ ਥੱਲੇ ਕਰ ਆ ਤੇਰੇ ਬੰਨੇ ਦਾ।
ਉਹ ਇਹ ਤਾਂ ਉੱਥੇ ਗਿਆ ਯਾਰ।
ਤੁਹਾਨੂੰ ਦਿਖਾਉਂਦੇ ਆ ਵੀ ਦਰਿਆ ਨੇ ਕਿੱਥੋਂ ਕਿੱਥੋਂ ਤੱਕ ਤਬਾਹੀ ਕੀਤੀ ਆ।
ਰਾਤ ਨੂੰ ਬਹੁਤ ਖਰਾਬ ਹੋਇਆ ਫਸਲ।
ਵਾਹਿਗੁਰੂ ਵੀ। ਚੱਲ ਭਾਜੀ, ਆ ਇੱਥੇ ਕ ਪਾਣੀ ਕਿੰਨਾ ਡੂੰਘਾ ਆ ਦਰਿਆ ਦਾ।
ਵਾਹ।
ਇੱਥੋਂ ਜਿਹੜਾ ਦਰਿਆ ਦਾ ਮੇਨ ਬੰਨ ਦੂਰ ਆ ਨਾ,
ਹਾਂਜੀ, ਦੂਰ ਆ ਹਾਂ ਤੋਂ।
ਉਹ ਉੱਧਰ ਆ ਮੇਨ ਬੰਨ, ਉਹ ਜਿਹੜਾ ਉਹ ਟੁੱਟਿਆ।
ਹਾਂਜੀ, ਹਾਂ।
ਕਿੰਨਾ ਕਿੰਨੇ ਕਿਲੋਮੀਟਰ ਦੇ ਵਿੱਚ ਪਾਣੀ ਆ ਫੈਲ ਗਿਆ ਜੀ ਦਰਿਆ ਦਾ ਜਿਹੜਾ ਟੁੱਟਿਆ?
ਲਾ ਲਓ ਹਿਸਾਬ ਤੂੰ ਤੇ ਜਿੱਥੋਂ ਆਏ ਆ ਤੇ ਹਾਂ ਅੱਗੇ ਤੱਕ, ਥੱਲੋਂ ਤੱਕ ਲਾ ਲਾ ਤੂੰ ਪੰਜਾਹ
ਨਹੀਂ ਭਾਜੀ ਪਤਾ ਨਹੀਂ, ਅਸੀਂ ਇੱਥੋਂ ਸੁਲਤਾਨਪੁਰੋਂ ਆਏ ਆ ਇਹਨੂੰ ਪੰਜਾਹ ਕਿਲੋਮੀਟਰ ਤੱਕ, ਪੰਜਾਹ ਕਿਲੋਮੀਟਰ ਤੱਕ ਜਿਹੜਾ ਵੀ ਬਿਆਸ ਦਰਿਆ ਨੇ ਮਾਰ ਕੀਤੀ ਆ।
ਪੰਜਾਹ ਤੋਂ ਉੱਤੇ ਹੋਊ। ਹਾਂਜੀ,
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਬਹੁਤ ਜ਼ਿਆਦਾ ਤੇ।
ਅਸੀਂ ਆਏ ਸ਼ਾਹਕੋਟ ਸ਼ਹਿਰ ਤੋਂ, ਅਸੀਂ ਸਤਲੁਜ ਦਰਿਆ ਦੇ ਕੰਢੇ ਤੇ ਆ।
ਹਾਂ ਹਾਂ। ਹਾਂਜੀ
ਅੱਗੇ ਸਤਲੁਜ ਨੁਕਸਾਨ ਕਰਦਾ ਹੁੰਦਾ ਇੱਧਰੋਂ, ਪਰ ਇਹ ਸਤਲੁਜ ਦਾ ਤੇ ਬਾਬੇ ਨੇ ਕਿਰਪਾ ਕੀਤੀ ਆ, ਪਰ ਆ ਇੱਧਰ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ। ਹੁਣ ਇਹ ਤਾਂ ਮਾਤੜ ਬੰਦੇ ਆ, ਸਾਡੇ ਕੋਠੇ ਵੀ ਚੋਈ ਜਾਂਦਾ, ਨਾ ਕੋਈ ਤਰਪਾਲ ਮਿਲੀ ਹੈ, ਸਮਾਨ ਵਾਧੂ ਆਇਆ। ਹਾਂਜੀ ਹਾਂਜੀ, ਸਮਾਨ ਵਾਧੂ ਆਇਆ ਪਰ ਨਾ ਕੋਈ ਤਰਪਾਲ ਨਾ ਕੋਈ।
ਹਾਂਜੀ ਬਾਈ, ਤਰਪਾਲਾਂ ਲਿਆ ਕੇ ਦਿਓ ਜੀ ਕਹਿੰਦੇ।
ਭਾਈ ਮੈਂ ਵੀਡੀਓ ਬਣਾਉਣਾ ਨਾਲ ਬੜੀ, ਮੈਂ ਕਿਹਾ ਕੋਈ ਹੋਰ ਸੇਵਾ ਦੀ ਲੋੜ ਹੋਵੇ ਦੱਸੋ ਤਾਂ।
ਹਾਂਜੀ ਹਾਂਜੀ, ਕੋਠੇ ਵੀ ਸਾਡੇ ਡਿੱਗਣ ਵਾਲੇ ਆ, ਵੇਖੋ ਮਿੱਟੀ ਪੈਣ ਵਾਲੀ ਵਿੱਚ ਤੇ ਬਹੁਤ ਮੰਦਾ ਹਾਲ ਆ।
ਸਤਨਾਮ ਸ਼੍ਰੀ ਵਾਹਿਗੁਰੂ।
ਤੇ ਨਾ ਕੋਈ ਡੰਗਰ ਨਾ ਦਿਹਾੜੀ ਧੱਪਾ ਨਾ ਆ। ਮੈਂ ਕਿਸੇ ਦੇ ਡੰਗਰ ਚਾਰਨ ਗਿਆ, ਸੱਟ ਲੱਗੀ ਆ, ਬੜੀ ਮਜਬੂਰੀ ਪੂਰੀ ਆ, ਬਹੁਤ ਕੰਮ ਖਰਾਬ ਹੋਇਆ ਪਿਆ।
ਤੁਹਾਡਾ ਆਪਦਾ ਭਾਜੀ ਘਰ ਕਿੱਥੇ ਆ?
ਹਾਂਜੀ, ਸ਼ਾਹ ਦੀ ਹੱਟੀ ਦੇ ਲਾਗੇ ਆ ਇੱਕ ਕਾਲਾ ਗੇਟ ਆ ਤੇ ਇੱਕ ਟਰੈਕਟਰ ਦੀ ਦੁਕਾਨ ਤੇ ਆ ਵਿਧੀ ਬਾਬੇ ਵਿਧੀ ਚੰਦ ਦੇ
ਨਹੀਂ, ਪਿੰਡ ਕਿਹੜਾ ਪਿੰਡ 'ਚ? ਬਾਬੇ ਬਿਧੀ ਦਾ ਪਿੰਡ ਕਿਹੜਾ ਬਾਈ ਜੀ? ਮੈਂ ਇਹ ਆਲੀ ਕਲਾਂ।
ਆਲੀ ਕਲਾਂ ਅੱਗੇ ਬਸ ਆ ਤੁਸੀਂ ਚੱਲ ਚੱਲੇ ਬਸ ਥੋੜਾ ਹੀ ਆ, ਅੱਧਾ ਕਿਲੋਮੀਟਰ।
ਠੀਕ ਆ ਭਾਜੀ, ਕੋਈ ਨਹੀਂ, ਇਹ ਵੀਡੀਓ ਦੇ ਵਿੱਚ ਤੇਰਾ ਦੱਸ ਦਿੱਤਾ ਆ। ਕਈ ਵਾਰੀ ਕੋਈ ਹੋਰ ਬੰਦੇ ਨੇ ਕਿਸੇ ਨੇ ਵੀ ਮਦਦ ਕਰਨੀ ਹੋਵੇ ਤੇ ਭਾਜੀ ਦੀ ਕੀਤੀ ਜਾਵੇ ਮਦਦ, ਜਿਹਦੇ ਕੋਠੇ ਵੀ ਚੋਣ ਡਏ, ਕੋਠੇ ਡਿੱਗਣ ਵਾਲੇ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਮੰਦਾ ਹਾਲ ਜੀ। ਰਾਤ ਨੂੰ ਬਹਿ ਕੇ ਕੱਟੀਆਂ ਰਾਤਾਂ, ਦੋ ਰਾਤਾਂ ਤਿੰਨ ਕੱਟੀਆਂ ਬਹਿ ਕੇ,
ਹੁਣ ਆ ਵੀ ਕਹਿੰਦੇ ਆ ਵੀ ਬੰਨ ਦੀ ਰਾਖੀ ਕਰਨ ਡਏ ਆ ਵੀ ਕੋਈ ਇੱਧਰੋਂ ਐ ਨੂੰ ਨਾ ਤੋੜ ਦੇਵੇ।
ਦਸਾਂ ਪੰਦਰਾਂ ਜੀਆਂ ਨੇ। ਹਾਂਜੀ ਹਾਂਜੀ
ਇਹ ਵੀ ਇੱਥੋਂ ਪਿੱਛੋਂ ਕੀਤੀ ਕਿਸੇ ਬੰਦੇ ਦੀ ਇੰਟਰਵਿਊ, ਉਹ ਬਾਪੂ ਜੀ ਦੱਸਣ ਡਿਆ, ਕਹਿੰਦੇ ਇਹਦੀ ਵੀ ਆ ਨਿਗਰਾਨੀ ਰੱਖਣ ਡਿਆ ਵੀ ਰਾਤ ਨੂੰ ਆ ਨਾ ਤੋੜ ਦੇਵੇ।
ਹਾਂਜੀ
ਇੱਧਰਲਾ ਏਰੀਆ ਗਾ ਸਾਰਾ ਹੀ ਦਸ ਪੰਦਰਾਂ ਫੁੱਟ ਡੂੰਘਾ।
ਹਾਂਜੀ। ਭਾਜੀ ਮੇਰੇ ਕੋਲ ਮੋਬਾਈਲ ਹੈਗਾ ਪਰ ਇਹਦੀ ਆਵਾਜ਼ ਨਹੀਂ ਆਉਂਦੀ ਆ, ਨੰਬਰ ਦੇ ਦਿਓ ਸਾਡਾ। ਆਵਾਜ਼ ਨਹੀਂ ਆਉਂਦੀ, ਮੈਂ ਤੇ ਲਾਊਡ ਸਪੀਕਰ ਪਵਾ ਲੈਣਾ। ਪੈਸਿਆਂ ਤੋਂ ਆ ਕੁੜਿਆ ਮਾੜੇ ਮਾਤੜ ਬੰਦੇ ਤੋਂ ਤੈਨੂੰ ਪਤਾ ਹੀ ਆ ਕੁੜਿਆ, ਬੜਾ ਵਾਸਤਾ, ਨਿੱਕੇ ਨਿੱਕੇ ਜਵਾਕ ਆ ਇੱਕ ਨਾ ਭਰਦੀ ਆਉਂਦੀ ਉੱਠਦੀ ਭਰੀ
ਜੀ ਭਾਜੀ।
ਅਫਸਰ ਤਾਂ।
ਇਹ ਭਾਜੀ ਨੰਬਰ ਤੇ ਕੱਲ੍ਹ ਨੂੰ ਜਾਂ ਪਰਸੋਂ ਲੱਗਣਾ, ਠੀਕ ਆ?
ਠੀਕ ਹੈ ਜੀ।
ਇਹ ਨੰਬਰ ਮੇਰਾ ਦੂਜਾ, ਇਹ ਇਹ ਕੱਲ੍ਹ ਨੂੰ ਜਾਂ ਪਰਸੋਂ ਨੰਬਰ ਲੱਗਣਾ, ਠੀਕ ਆ?
ਹਾਂਜੀ, ਠੀਕ ਹੈ ਜੀ।
ਕੋਈ ਗੱਲ ਨਹੀਂ ਭਾਜੀ, ਹੋਰ ਕੋਈ ਮਦਦ ਦੀ ਲੋੜ ਹੈ ਤਾਂ ਉਹ ਵੀ ਵੀਡੀਓ 'ਚ ਦੱਸ ਸਕਦਾ।
ਹਾਂਜੀ, ਠੀਕ ਹੈ ਜੀ।
ਹੋਰ ਕਿਹੜੀ ਚੀਜ਼ ਦੀ ਜ਼ਿਆਦਾ ਤਰਪਾਲਾਂ ਹੋਣੀਆਂ ਚਾਹੀਦੀਆਂ ਹਨਾ।
ਕੋਠਾ ਜੀ ਮੇਰਾ ਡਿੱਗਣ ਵਾਲਾ ਬਹੁਤ ਚਿਰ ਦਾ ਤੇ ਬੱਚੇ ਛੋਟੇ ਆ ਜੀ।
ਕਿਸੇ ਵੀ ਕਿਸੇ ਬੰਦੇ ਨੇ ਵੀ ਮਦਦ ਕਰਨੀ ਹੋਵੇ ਭਾਜੀ ਦੀ ਕੀਤੀ ਜਾਵੇ।
ਪਾਸੇ ਦੋ ਮੁੰਡੇ ਪਾਸੇ ਪੜਾਉਣ ਦਿਆ ਜੀ, ਇੱਕ ਮੁੰਡਾ ਜੀ ਨਹੀਂ ਮਦਦ ਨਹੀਂ ਕੋਈ ਕਰਦਾ।
ਔਖਾ। ਕਿਸੇ ਨੇ ਮਦਦ ਕਰਨੀ ਹੋਵੇ ਤਾਂ ਭਾਜੀ ਦੀ ਕੀਤੀ ਜਾਵੇ, ਠੀਕ ਆ? ਇਹ ਇਹਦਾ ਪਿੰਡ ਆਲੀਆ ਦਾ, ਸ਼ਾਹ ਦੀ ਹੱਟੀ ਦੇ ਕੋਲ ਇਹਦਾ ਘਰ ਆ।
ਹਾਂਜੀ,
ਚਲੋ ਠੀਕ ਆ ਭਾਜੀ, ਅਸੀਂ ਗਾਂਹ ਜਾ ਕੇ ਦੇਖ ਕੇ ਆਉਣਾ ਬੰਦਾ।
ਠੀਕ ਹੈ ਜੀ, ਠੀਕ ਠੀਕ ਹੈ।
ਉੱਥੇ ਸ਼ਾਹ ਜਾ
ਜਿਵੇਂ ਕਿ ਤੁਸੀਂ ਸੁਣ ਹੀ ਲਿਆ ਇਸ ਬਾਰੇ।
ਬਹੁਤ ਮਾੜੇ ਹਾਲਾਤ ਹੋਏ ਪਏ ਆ ਜੀ ਇੱਥੋਂ ਦੇ ਲੋਕਾਂ ਦੇ।
ਆ ਸ਼ਾਹ ਦੀ ਵੀਡੀਓ ਬਣਾ ਤੂੰ ਬਸ।
ਕੋਈ ਅਗਲੇ ਕਹਿੰਦੇ ਹੁਣ ਕੰਮਕਾਰ ਕੋਈ ਨਹੀਂ ਰਹਿ ਗਿਆ ਤੇ ਘਰਾਂ ਦੇ ਕੱਚੇ ਮਕਾਨ ਤੇ ਛੱਡੋ, ਹੁਣ ਤਾਂ ਨਾ ਇੱਕ ਉੱਪਰ ਬਰਸਾਤ ਹੋ ਰਹੀ ਆ ਤੇ ਲੈਂਟਰਾਂ ਵਾਲੇ ਮਕਾਨ ਚੋਣ ਡਿਆ ਆ।
ਭੈਣ ਗਣਾ
ਆਹ ਦੇਖੋ ਜੀ, ਇੱਧਰ ਜਲ ਥਲ ਹੋਈ ਪਈ ਇੱਕ। ਇੱਧਰਲਾ ਏਰੀਆ ਇਦੋਂ ਸੜਕ ਦੇ ਪਰਲਾ ਏਰੀਆ ਪੰਦਰਾਂ ਫੁੱਟ ਹੋਰ ਡੂੰਘਾ ਆ ਗਾਂਹ ਨੂੰ ਸਾਰਾ ਹੀ।
ਘਰ ਘੁਰ ਨਹੀਂ ਇੱਧਰ ਹੈਗਾ ਨਾ ਇੱਧਰ ਬਸ।
ਇਹ ਲੋਕੀ ਰਾਤ ਨੂੰ ਜਾਗ ਕੇ ਰੋਡ ਤੇ ਰਹਿੰਦੇ ਆ ਵੀ ਕੋਈ ਆ ਨਾ ਤੋੜ ਜਾਵੇ ਗਾਂਹ ਨੂੰ।
ਇਹ ਕਰਿਆ
ਮਾੜਾ ਜਿਹਾ ਖਿੱਚ, ਆਪਾਂ ਉੱਥੇ ਵੀ ਉੱਧਰਲੇ ਵੀ ਜਾਣਾ ਕਿ ਨਹੀਂ?
ਚੱਲਦੇ ਆ ਦੂਜੇ ਤੇ ਵੀ।
ਤੇ ਮੈਂ ਮਾੜੀ ਜਿਹੀ ਖਿੱਚ ਕੇ ਰੱਖ ਲਾਂ, ਫਿਰ ਹਨੇਰੇ ਹੋਏ ਕੀ ਦੇਖਾਂਗੇ।
ਇੱਧਰ ਦੇਖੋ ਜੀ ਜਲ ਥਲ।
ਥੋੜਾ ਜਿਹਾ
ਨਹੀਂ ਵੈਸੇ
ਉਹ ਦੇਖੋ ਜੀ ਬੰਦੇ ਕਿਸ਼ਤੇ
ਉਹ ਦੇਖੋ ਜੀ ਕਿਸ਼ਤੀਆਂ ਰਾਹੀਂ ਜੇ ਕਿਸੇ ਦਾ ਕੋਈ ਸਮਾਨ, ਅਗਲਾ ਕਹਿੰਦਾ ਵੀ
ਇੱਥੇ ਲਾ ਲਾ ਪਿੱਛੇ।
ਕਰ ਇਹਨੂੰ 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 ਇੱਧਰ ਨੂੰ।
ਜਾਣ ਦੇ ਅੱਗੇ।
ਉਹ ਇੱਧਰ ਵੀ ਗਾਂਹ ਪਿੰਡ ਆਹ ਹੀ ਹੋਣਾ ਆ ਬੱਸ ਸਟੈਂਡ।
ਨਹੀਂ ਨਹੀਂ, ਜਾਣ ਦੀ ਇੱਕ ਵਾਰੀ ਕੱਢ।
ਨਹੀਂ ਜੀ, ਉਹ ਅੱਗੇ ਗਏ ਟਰਾਲੀਆਂ ਯਾਰ,
ਟਰਾਲੀਆਂ ਹੈ ਨਹੀਂ ਇੱਥੇ, ਅੱਗੇ ਗਈਆਂ।
ਅੱਗੇ ਹੀ ਆ ਉਹ।
ਟਰਾਲੀਆਂ ਵੀ ਉਹ ਖੜੀਆਂ ਮੂਹਰੇ ਲਾਈਨ ਲੱਗੇ,
ਆ ਬਸ ਉੱਥੇ ਹੀ ਜਾਣਾ ਆਪਾਂ, ਉੱਥੇ ਟਰਾਲੀ ਮਗਰ ਲਾ ਕੇ ਗੱਡੀ ਲਾ ਕੇ ਚੱਲ ਜਾਣਾ।
ਇੱਥੋਂ ਗੱਡੀ ਮੁੜ ਜਾਣੀ।
ਆਹ ਦੇ ਆ ਵੀ ਅੱਗੇ ਹੀ ਮੁੜ ਕੇ
ਹਾਂਜੀ, ਆਹ ਦੇਖੋ ਜੀ ਇੱਥੇ ਪਸ਼ੂਆਂ ਦਾ
ਚਾਰਾ
ਚਾਰਾ
ਚਾਰਾ ਫੜਾ ਕੇ ਜਾਂਦੇ ਹੋਏ।
ਬੜਾ ਮੰਦਾ ਹਾਲ ਆ ਪੱਟਾਂ ਦਾ।
ਇਹਨੂੰ ਕਰੋ ਇਹਨੂੰ ਇੱਥੇ ਇੱਥੇ। ਇੱਧਰ ਦੇਖੋ ਜੀ, ਇੱਥੋਂ ਬਿਆਸ ਦਰਿਆ ਬਹੁਤ ਦੂਰ ਆ, ਲੋਕੀ ਕਿਸ਼ਤੀਆਂ
ਉਹ ਕਰਦੇ ਮੰਦਰ ਰੇੜੀ ਹੈ।
ਹੱਥ ਨੂੰ ਕਰ ਲਾ।
ਵੇਖ
ਇੱਧਰ ਦੇਖੋ ਜੀ ਕੀ ਹਾਲਾਤ ਹੋਏ ਆ।
ਸ਼ੀਸ਼ਾ ਚਾੜਦਾ ਐਵੇਂ ਕੋਈ ਖੋਹ ਕੇ ਲੈ ਜਾਊ ਤੇ ਕੱਢ ਕੇ ਦੇ।
ਚੱਲਦੀ ਰਹਿੰਦੀ ਵੀਡੀਓ। ਉਹ ਬੱਲੇ ਵੀ ਅੱਜ ਪਹਿਲੀ ਵਾਰ ਸੁਣਿਆ ਸਾਡੀ ਗੱਡੀ ਦੀ ਵੀ ਕੋਈ ਤਾਰੀਫ ਕਰਦਾ ਹੋਇਆ ਹੈ।
ਬਸ ਆਹ ਦੇਖ ਟਰਾਲੀਆਂ ਲੱਗ ਗਈਆਂ ਜਾਮ। ਇੱਥੇ ਲਾ ਲਈਏ ਸਾਈਡ ਤੇ।
ਮੋੜ ਲਾ ਫਿਰ।
ਇੱਥੋਂ ਮੋੜ ਲਾ।
ਬਸ ਇਹ ਗਾਂਹ ਵੀ ਜਾਣਾ, ਇਦੋਂ ਦੱਸ ਦੋ ਗਾਂਹ ਤੁਰ
ਗਾਂਹ ਕਿੱਥੇ ਜਾਣਾ?
ਆ ਬਾਪੂ ਨੂੰ ਪੁੱਛ ਲੈ।
ਕੇ।
ਮੈਂ ਤੁਰ ਕੇ ਉਤਰਨਾ ਆਪਾਂ ਆਪਾਂ ਉਤਰਨਾ ਪੂਰਾ ਦੇਖ ਕੇ ਆਉਣਾ।
ਆ ਫੜ, ਇੱਦਾਂ ਹੀ ਕੈਮਰਾ ਚਲਾ ਕੇ ਵੀਡੀਓ ਬਣਾਈ ਜਾਈ, ਠੀਕ ਆ।
ਆ ਜਾਓ ਜੀ, ਦਿਖਾਈਏ ਤੁਹਾਨੂੰ ਗਾਂਹ ਇੱਧਰ ਬੰਨ ਜਿਹੜਾ ਟੁੱਟਿਆ ਹੋਇਆ ਬੰਨ ਬੰਨ ਰਿਹਾ ਜੀ। ਆਹ ਟਰਾਲੀਆਂ ਮਿੱਟੀ ਦੀਆਂ। ਇੱਧਰ ਦੇਖੋ ਜੀ, ਤੁਹਾਨੂੰ ਦਿਖਾ ਕੇ ਆਉਂਦੇ ਆ ਬੰਨ ਕਿੱਥੋਂ ਟੁੱਟਿਆ। ਇਸ ਜਗ੍ਹਾ ਤੋਂ ਬਿਆਸ ਦਰਿਆ ਦੋ ਤਿੰਨ ਕਿਲੋਮੀਟਰ ਦੂਰ ਆ। ਇਸ ਜਗ੍ਹਾ ਤੇ ਵੀ ਲਗਭਗ ਪੰਜ ਛੇ ਫੁੱਟ ਪਾਣੀ ਆ। ਇੱਧਰਲੇ ਪਾਸੇ ਰੋਡ ਉੱਚਾ ਆ।
ਇਸ ਪਿੰਡ ਦੇ ਵਿੱਚ ਟਰਾਲੀਆਂ ਮਿੱਟੀ ਬੋਰੇ ਭਰਦੇ ਹੋਏ।
ਹਾਂਜੀ, ਨਹੀਂ ਮਿੱਟੀ ਇੱਥੋਂ ਲੱਦ ਕੇ ਤੇ ਅਸੀਂ ਉਹਦੇ ਉੱਪਰ ਬੰਨ ਦੇ ਪਾਉਂਦੇ ਨੇ। ਤੇ ਨਾ ਮੀਂਹ ਦੇ ਨਾਲ ਜਿਹੜਾ ਘਾਲ ਪਿਆ ਵਾ, ਜਿਹੜਾ ਘਾਲ ਪਏ ਆ ਤੇ ਬੰਨ ਸਿੰਗਲ ਵਾ,
ਵਿੱਚੋਂ ਦਾ ਮਤਲਬ ਬੰਨ ਟੁੱਟ ਹੀ ਗਏ ਆ।
ਉਹ ਤੇ ਬੰਨ ਜਿਹੜੇ ਉਹ ਜਿਹੜਾ ਬੰਨ ਸੀ ਨਾ ਸੋਲਾਂ ਸਤਾਰਾਂ ਕਿਲੋਮੀਟਰ, ਉਹ ਸੋਲਾਂ ਸਤਾਰਾਂ ਕਿਲੋਮੀਟਰ ਬੰਨ ਸੀ ਜਿਹੜਾ ਅਸੀਂ ਲੋਕਾਂ ਨੇ ਲਾਇਆ ਸੀ, ਮਤਲਬ ਸਾਰੀ ਸੰਗਤ ਦੇ ਸਹਿਯੋਗ ਨਾਲ, ਉਹ ਬੰਨ ਟੁੱਟ ਗਿਆ ਵਾ, ਦੋ ਤਿੰਨ ਜਗ੍ਹਾ ਤੋਂ ਟੁੱਟ ਗਿਆ ਵਾ।
ਭਾਜੀ, ਜਿੱਥੋਂ ਬੰਨ ਟੁੱਟਿਆ ਇੱਥੋਂ ਕਿੰਨਾ ਹੈਗਾ ਆ?
ਤੇ
ਇਹ ਚ ਪਿੰਡ ਘੱਟ ਆ, ਜਿਵੇਂ ਮਗਰ ਉਹ ਪਿੰਡ ਵਾਲੇ ਵਿੱਚ ਬੈਠੇ ਆ ਬਾਬੂਪੁਰ ਜਾਂ ਉਧਰ।
ਪਿੰਡ ਉਹ ਬਾਊਪੁਰ ਦੇ ਵਿੱਚ ਸੋਲਾਂ ਪਿੰਡ ਵਾ, ਉਹ ਵੀ ਇਦਾਂ ਇਦਾਂ ਵਾ ਸਿਸਟਮ ਵੀ ਇਹਦੇ ਵਿੱਚ ਵੀ ਬਹੁਤ ਪਿੰਡ ਆ ਕਾਗਜ਼ੀ, ਉਹ ਉਹ ਬੈਠੇ ਆ ਲੋਕੀ, ਉਹ ਜਿਹੜੇ ਚਾਰ ਚੁਫੇਰੇ ਦਰਿਆ ਪਹਿਲਾਂ ਹੀ ਚੱਲਦਾ, ਦੋਨਾਂ ਵੀ ਆਪਣੇ ਵਾਂਗੂ ਬੰਨ ਲਾਇਆ ਸੀ।
ਅੱਛਾ, ਹਾਂ, ਪਹਿਲਾਂ ਹੀ ਚੱਲਦਾ।
ਪਰ ਆਪਣੇ ਇਦਾਂ ਆ ਵੀ ਜਦੋਂ ਜ਼ਿਆਦਾ ਪਾਣੀ ਆਉਂਦਾ ਸੀ ਨਾ,
ਸੋਲਾਂ ਤਾਂ ਉਹ ਇੱਧਰ ਵੀ ਬਹੁਤ ਆ ਕਹਿੰਦੇ ਪਿੰਡ, ਸੋਲਾਂ ਕਾਲਾਂ ਨਹੀਂ।
ਭਾਜੀ, ਵੀਡੀਓ ਬਣਾਓ।
ਹਾਂ ਜਿੰਨੀ ਮਰਜ਼ੀ ਬਣਾ ਵੀਰ।
ਆ ਵੀਰੇ, ਆ ਬਾਈ,
ਇਹ ਇਹ ਜਿੰਨੇ ਵੀ ਪਿੰਡ ਵਾ ਨਾ, ਇਹਦੇ ਵਿੱਚ ਬੜੇ ਪਿੰਡ ਵਾ, ਗਾਮੇਵਾਲ, ਜਾਮੇਵਾਲ, ਮਾਂਡਾ ਕਲਾਂ, ਧੁੰਨ ਪਿੰਡ, ਪੱਤੇਵਾਲ, ਇਦਾਂ ਕਰਕੇ।
ਹਾਂ, ਜਿੰਨੇ ਨੇ ਜ਼ਮੀਨਾਂ ਵਿੱਚ
ਹਾਂ, ਗੁੱਦੇ ਜ਼ਮੀਨਾਂ ਨਹੀਂ ਵੀਰ, ਨਾਂ ਦੇ ਪਿੰਡ ਵਾ, ਪਿੰਡ ਵਾਲੇ ਲੋਕ ਸਾਰੇ ਰਿਹਾਇਸ਼ ਜਿਹੜੀ ਇੱਧਰ
ਨਹੀਂ, ਵਿੱਚ ਪਿੰਡ ਵੀ ਆ। ਜ਼ਮੀਨ ਹਾਂ,
ਬਾਹਰ, ਜ਼ਮੀਨ ਵਿੱਚ ਆ ਪਿੰਡ।
ਵਾ, ਜ਼ਮੀਨ ਵਿੱਚ ਜ਼ਮੀਨ ਦਾ ਨੁਕਸਾਨ ਜ਼ਿਆਦਾ ਆਇਆ ਵਾ, ਪਿੰਡਾਂ ਦਾ ਨੁਕਸਾਨ ਉਹਦਾ ਕੋਈ ਨੁਕਸਾਨ ਨਹੀਂ ਹੋਇਆ।
ਖੇਤੀ ਵਾਲੇ ਨੁਕਸਾਨ ਵੱਧ ਆ।
ਇੱਦਾਂ ਕਰਾਂਗੇ।
ਉਹ ਜ਼ਮੀਨ ਦਾ ਉਹ ਕੋਠਾ ਪੂਰਾ ਹੀ ਡੁੱਬਿਆ ਅੱਗੇ, ਦਸ ਦਸ ਫੁੱਟ ਪਾਣੀ ਹੈਗਾ।
ਇਹ ਕਿੰਨਾ ਕੁ ਲਗਾਤਾਰ ਚੱਲ ਸਕਦੇ ਮੇਰੇ ਹਿਸਾਬ
ਪਾਣੀ ਹਜੇ ਬਹੁਤ ਜ਼ਿਆਦਾ।
ਇਹ ਵੇਖੋ ਜੀ, ਜਦੋਂ ਮਹੀਨਾ ਡੇਢ ਮਹੀਨਾ ਦੋ ਹਜ਼ਾਰ ਤੇਈ ਚੱਲ ਗਿਆ ਸੀ ਤੇ ਐਰਕੀ ਪਾਣੀ ਜ਼ਿਆਦਾ ਆਉਣ ਦੇ ਅਨੁਸਾਰ ਆ, ਕਿਉਂਕਿ ਜਿਹੜਾ ਹਜੇ ਤੱਕ ਹਿਮਾਚਲ 'ਚ ਤੇ ਜਾਂ ਆਪਣੇ ਪੰਜਾਬ 'ਚ ਅੱਜ ਵੀ ਰੈੱਡ ਅਲਰਟ ਜਾਰੀ ਆ ਬਾਰਿਸ਼ ਵਾਲਾ।
ਨਾਲ ਪਾਣੀ? ਹਾਂਜੀ ਹਾਂਜੀ ਹਾਂ, ਚੱਲੀ ਜਾਂਦਾ।
ਜਿੰਨਾ ਚਿਰ ਬਾਰਿਸ਼ ਨਹੀਂ ਨਾ ਖਤਮ ਹੁੰਦੀ, ਉਨੀ ਦੇਰ ਪਾਣੀ ਨਹੀਂ ਬੰਦ ਹੋਣਾ, ਕਿਉਂਕਿ ਡੈਮ ਫੁੱਲ ਹੋ ਗਿਆ, ਜਿੰਨਾ ਪਾਣੀ ਆਉਂਦਾ ਉਹਨਾਂ ਨਾਲੋਂ ਨਾਲ ਕੱਢੀ ਜਾਂਦੇ ਆ।
ਜਦੋਂ ਤੇਈ ਚ ਤੇਈ ਚ ਵੀ ਆਹੀ ਦਿਨ, ਤੇਈ ਚ ਵੀ ਆਹੀ ਦਿਨਾਂ ਚ ਆਏ ਆ, ਆਹੀ ਦਿਨਾਂ ਚ
ਤੇਈ 'ਚ ਵੀ ਹਾਂਜੀ ਇਹਨਾਂ ਦਿਨਾਂ 'ਚ ਆਇਆ। ਮਤਲਬ ਜਿੰਨਾ ਚਿਰ ਬਾਰਿਸ਼ ਨਹੀਂ ਨਾ ਬੰਦ ਹੁੰਦੀ, ਡੈਮ ਫੁੱਲ ਵਾ, ਉਨੀ ਦੇਰ ਉਹਨਾਂ ਨੇ ਪਾਣੀ ਰਿਲੀਜ਼ ਕਰੀ ਜਾਣਾ। ਇਹ ਡਰ ਆ ਕਿ ਜੇ ਜਿੱਦਾਂ ਹੁਣ ਮੰਨ ਲਓ ਉੱਥੇ ਆਉਣ ਦਿਆ ਵਾ ਕੋਈ ਸੱਠ ਸੱਤਰ ਅੱਸੀ ਹਜ਼ਾਰ ਕਿਊਸਕ ਪਾਣੀ, ਤੇ ਸੱਤਰ ਅੱਸੀ ਹਜ਼ਾਰ ਹੀ ਅੱਗੇ ਕੱਢੀ ਜਾਂਦੇ ਆ। ਜੇ ਮੰਨ ਲਓ ਜਿੱਦਾਂ ਦੋ ਹਜ਼ਾਰ ਤੇਈ ਦੇ ਵਿੱਚ ਇੱਕੇ ਦਿਨ ਹੀ ਸੱਤ ਲੱਖ ਪਾਣੀ ਆ ਗਿਆ ਡੈਮ ਦੇ ਵਿੱਚ, ਤੇ ਉਹਨਾਂ ਨੇ ਫਿਰ ਵੀ ਢਾਈ ਲੱਖ ਹੀ ਅੱਗੇ ਰਿਲੀਜ਼ ਕੀਤਾ ਸੀ, ਤੇ ਉਹ ਮੇਰੇ ਖਿਆਲ ਇੱਥੇ ਆ ਗਿਆ ਬੰਦ ਦੇ ਲਾਗੇ ਹੀ। ਮਤਲਬ ਇਹ ਡਰ ਵਾ ਹੁਣ ਸਾਨੂੰ ਪਿਆ।
ਜੇ ਕਹਿੰਦੇ ਆ ਰਾਜਸਥਾਨ ਵਾਲੀਆਂ ਨਹਿਰਾਂ ਬੰਦ ਆ।
ਗਲਤ ਨਾ ਜਾਵੇ।
ਉਹ ਰਾਜਸਥਾਨ ਵਾਲੀਆਂ ਨਹਿਰਾਂ ਵੀ ਤਾਂ ਬੰਦ ਹੁੰਦੀਆਂ ਵਾ ਜਦੋਂ ਹਰੀਕੇ ਵਾਲੇ ਹੈਡ ਦੇ ਫੱਟੇ ਚੁੱਕਦੇ ਆ ਨਾ, ਤੇ ਉਦੋਂ ਨਹਿਰਾਂ ਆਟੋਮੈਟਿਕ ਹੀ ਬੰਦ ਹੋ ਜਾਂਦੀਆਂ।
ਹੂੰ ਹੂੰ
ਨਹਿਰਾਂ ਨੂੰ ਪਾਣੀ ਦੇਣ ਵਾਸਤੇ ਪਾਣੀ ਉੱਚਾ ਲੈ ਜਾਂਦੇ ਆ, ਉੱਚਾ ਲੈ
ਫੱਟੇ ਲਾਉਣੇ ਪੈਂਦੇ ਆ।
ਉੱਚਾ ਠੀਕ ਆ।
ਜਾਂਦੇ ਆ, ਉਹਨੂੰ ਪੌਂਡ ਦੇ ਕੇ ਪ੍ਰੈਸ਼ਰ ਦੇ ਕੇ ਪਾਣੀ ਦਿੰਦੇ ਆ, ਉਹਦੇ ਕਾਰਨ ਹੀ ਸਾਡੇ ਬੰਨ ਟੁੱਟਦੇ ਆ। ਜਿੰਨਾ ਚਿਰ ਇਹ ਨਾ, ਪਰ ਜਦੋਂ ਬਾਰਿਸ਼ ਸ਼ੁਰੂ ਹੋ ਜਾਂਦੀ ਆ ਤੇ ਉਹ ਪਾਣੀ ਨਹਿਰਾਂ ਨੂੰ ਦੇਈ ਜਾਂਦੇ ਆ, ਕਿਉਂਕਿ ਉਧਰ ਲੋਡ ਹੁੰਦੀ ਆ, ਪਾਣੀ ਸਾਡੇ ਓਵਰ ਹੋ ਜਾਂਦਾ, ਪਾਣੀ ਜਿਹੜਾ ਵਾ ਉਹ ਪਿੱਛੇ ਸਟੋਰ ਹੋਈ ਜਾਂਦਾ।
ਉਹ ਹੁਣ ਫੱਟੇ ਚੱਕੇ ਕਰਕੇ ਉਧਰ ਨੂੰ ਜਾ ਨਹੀਂ ਰਿਹਾ ਉਹ।
ਹੁਣ ਤਾਂ ਚੁੱਕੇ ਆ ਕਿ ਹੁਣ ਫਲੱਡ ਆ ਗਿਆ, ਜਦੋਂ ਫਲੱਡ ਲਾਣਾ ਜਾਂਦਾ ਉਦੋਂ ਉਹਨੂੰ ਚੁੱਕਣੇ ਪੈਂਦੇ ਆ। ਹੁਣ ਜਿੰਨਾ ਪਾਣੀ ਪਿੱਛੋਂ ਆਉਂਦਾ ਦੋ ਲੱਖ ਪਚਵੰਜਾ ਹਜ਼ਾਰ ਪਾਣੀ ਚੱਲਣ ਦਿਆ ਅੱਜ ਹਰੀਕੇ, ਦੋ ਲੱਖ ਤੀਹ ਹਜ਼ਾਰ ਇੱਥੇ ਚੱਲਣ ਦਿਆ, ਫਿਰ ਵੀ ਵੀਹ ਹਜ਼ਾਰ ਪਾਣੀ ਸਟੋਰ ਹੋਣ ਦਿਆ, ਜਾਂ ਕਹਿ ਲਓ ਵੀਹ ਪੱਚੀ ਹਜ਼ਾਰ ਪਾਣੀ ਜਿੰਨਾ ਵੀ ਆ। ਚਲੋ ਉਹਦੇ ਕਾਰਨ ਵੀ ਥੋੜ੍ਹਾ ਸਾਡਾ ਹੈਡ ਦੇ ਕਾਰਨ ਵੀ ਇਹ ਬੰਨ ਟੁੱਟਦੇ ਆ ਜੀ ਪਿੱਛੋਂ।
ਦਸ ਫੁੱਟ ਚੱਲਦਾ ਉਹ ਪਾਣੀ ਜੀ।
ਹੈਲੋ,
ਦਸ ਦਸ ਫੁੱਟ ਹੈਗਾ ਪਾਣੀ।
ਨਹੀਂ, ਦਸ ਫੁੱਟ
ਹਾਂ ਹਾਂ।
ਇਸ ਜਗ੍ਹਾ ਤੇ ਵੀ ਦਸ ਫੁੱਟ ਪਾਣੀ ਆ, ਇੱਥੋਂ
ਤਾਂ ਹੈਗਾ।
ਅੱਗੇ ਆ ਕਿਸ਼ਤੀ ਸੀਗੀ, ਦਸ ਫੁੱਟ ਪਾਣੀ ਸੀਗਾ।
ਨਾਲ ਹੀ ਪਿੰਡ ਆ ਲੋ ਆ।
ਦੇਖੋ ਜੀ ਕੀ ਹਾਲਾਤ ਆ ਇੱਥੋਂ ਦੇ। ਬਾਕੀ ਵੀਡੀਓ ਸ਼ੇਅਰ ਕਰੋ ਵੀ, ਫੇਰ ਅਗਲਾ ਬਲੌਗ ਬਣਾਵਾਂਗੇ।